ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜਿਹੜਾ ਸਾਲ ਖਤਮ ਨਾਲ ਹੀ ਆਪ ਸਰਕਾਰ ਨੇ ਬਣਾਇਆ ਨਵਾਂ ਰਿਕਾਰਡ। ਆਜ਼ਾਦੀ ਤੋਂ ਬਾਅਦ ਪੰਜਾਬ ਦੇ ਵਿੱਚ ਪਹਿਲੀ ਵਾਰ 2025 ਦੇ ਵਿੱਚ ਸਰਕਾਰੀ ਮੁਲਾਜ਼ਮਾਂ ਨੂੰ ਨਹੀਂ ਮਿਲਿਆ ਡੀਏ। ਦੇਸ਼ ਦੇ 78 ਸਾਲ ਦੇ ਆਜ਼ਾਦੀ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਪੰਜਾਬ ਸਰਕਾਰ ਨੇ ਨਹੀਂ ਵਧਾਇਆ ਮਹਿੰਗਾਈ ਭੱਤਾ। ਸਾਰੀ ਹੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਦੱਸ ਦਈਏ ਕਿ ਭਾਰਤ ਦੀ ਆਜ਼ਾਦੀ ਨੂੰ 78 ਸਾਲ ਪੂਰੇ ਹੋ ਚੁੱਕੇ ਹਨ, ਪਰ 2025 ਵਰ੍ਹਾ ਜਿਹਾ ਇਤਿਹਾਸਿਕ ਸਾਲ ਜਿਹੜਾ ਹੈ ਬਣ ਗਿਆ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਨੇ ਆਪਣੇ ਸਰਕਾਰੀ ਮੁਲਾਜ਼ਮਾਂ ਨੂੰ ਡੀਏ, ਮਹਿੰਗਾਈ ਭੱਤਾ ਨਹੀਂ ਦਿੱਤਾ। ਇਹ ਨਾ ਸਿਰਫ ਮੁਲਾਜ਼ਮਾਂ ਦੇ ਲਈ ਵੱਡੀ ਨਿਰਾਸ਼ਾ ਹੈ, ਸਗੋਂ ਪੰਜਾਬ ਦੇ ਵਿੱਤੀ ਸੰਕਟ ਦੀ ਗਹਿਰੀ ਤਸਵੀਰ ਵੀ ਪੇਸ਼ ਕਰਦਾ ਹੈ। ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਉਮੀਦ ਸੀ ਕਿ ਸਾਲ ਦੇ ਅੰਤ ਤੱਕ ਕੁਝ ਰਾਹਤ ਮਿਲੇਗੀ, ਪਰ ਸਰਕਾਰ ਨੇ ਕੋਈ ਵੀ ਜਿਹੜੀ ਹੈ ਨਵੀਂ ਵਧਾਈ ਜਾਂ ਏਰੀਅਰ ਨਹੀਂ ਜਾਰੀ ਕੀਤਾ, ਜਿਸ ਦੇ ਨਾਲ ਉਹਨਾਂ ਦੀ ਆਰਥਿਕ ਮੁਸ਼ਕਲਾਂ ਜਿਹੜੀਆਂ ਹੈ ਵੱਧ ਗਈਆਂ ਹਨ। ਆਓ ਪੂਰੇ ਤੱਥਾਂ ਨਾਲ ਇਸ ਘਟਨਾ ਨੂੰ ਸਮਝੀਏ ਅਤੇ ਵੇਖੀਏ ਕਿ ਇਹ ਕਿਉਂ ਹੋਇਆ ਅਤੇ ਇਸ ਦੇ ਨਤੀਜੇ ਕੀ ਹਨ। ਮਹਿੰਗਾਈ ਭੱਤਾ ਯਾਨੀ ਕਿ ਡੀਏ ਸਰਕਾਰੀ ਮੁਲਾਜ਼ਮਾਂ ਨੂੰ ਮਹਿੰਗਾਈ ਜਿਹੜੇ ਨਾਲ ਲੜਨ ਦੇ ਲਈ ਦਿੱਤਾ ਜਾਂਦਾ ਹੈ ਵਾਧੂ ਭੱਤਾ, ਜੋ ਆਮ ਆਮ ਤੌਰ ਤੇ ਸਾਲ ਦੇ ਵਿੱਚ ਦੋ ਵਾਰ, ਜਨਵਰੀ ਅਤੇ ਜੁਲਾਈ ਦੇ ਵਿੱਚ ਵਧਾਇਆ ਜਾਂਦਾ ਹੈ। ਕੇਂਦਰ ਸਰਕਾਰ ਦੇ ਵੱਲੋਂ ਜਿਹੜੀ ਇਹ ਵਧਾਈ ਕੀਤੀ ਜਾਂਦੀ ਹੈ ਅਤੇ ਰਾਜ ਸਰਕਾਰ ਉਸ ਨੂੰ ਜਿਹੜਾ ਅਪਣਾਉਂਦੀਆਂ ਹਨ। ਪੰਜਾਬ ਦੇ ਵਿੱਚ ਲਗਭਗ 3 ਲੱਖ ਸਰਕਾਰੀ ਮੁਲਾਜ਼ਮ ਅਤੇ ਲੱਖਾਂ ਪੈਨਸ਼ਨਰਸ ਹਨ, ਜਿਨ੍ਹਾਂ ਨੂੰ ਡੀਏ ਦੇ ਉੱਪਰ ਨਿਰਭਰ ਕਰਨਾ ਪੈਂਦਾ ਹੈ। ਪਰ 2025 ਦੇ ਵਿੱਚ ਪੰਜਾਬ ਸਰਕਾਰ ਨੇ ਕੋਈ ਨਵਾਂ ਡੀਏ ਨਹੀਂ ਜਾਰੀ ਕੀਤਾ, ਨਾ ਹੀ ਜਿਹੜੇ ਪੁਰਾਣੇ ਏਰੀਅਰ ਹੈ ਉਹਨੂੰ ਅਦਾ ਕੀਤਾ। ਇਹ ਪਹਿਲੀ ਵਾਰ ਹੈ ਜਦੋਂ ਆਜ਼ਾਦੀ ਤੋਂ ਬਾਅਦ ਅਜਿਹਾ ਹੋਇਆ ਹੈ। ਸੋ ਦੋਸਤੋ, ਦੱਸ ਦਈਏ ਕਿ ਪੰਜਾਬ ਸਰਕਾਰ ਨੇ ਆਖਰੀ ਵਾਰ ਡੀਏ ਦਾ ਵਾਧਾ 2024 ਦੇ ਵਿੱਚ ਕੀਤਾ ਸੀ, ਜਦੋਂ ਨਵੰਬਰ 2024 ਤੋਂ 4% ਵਾਧੇ ਦਾ ਆਰਡਰ ਜਾਰੀ ਹੋਇਆ ਸੀ, ਪਰ 2025 ਦੇ ਵਿੱਚ ਜਨਵਰੀ ਤੋਂ ਦਸੰਬਰ ਤੱਕ ਕੋਈ ਵੀ ਨਵਾਂ ਆਰਡਰ ਜਾਰੀ ਨਹੀਂ ਹੋਇਆ। ਸੋਸ਼ਲ ਮੀਡੀਆ ਦੇ ਸੂਤਰਾਂ ਦੇ ਹਵਾਲੇ ਤੋਂ ਅਤੇ ਫੇਸਬੁੱਕਾਂ ਦੇ ਗਰੁੱਪਾਂ ਦੇ ਵਿੱਚ ਮੁਲਾਜ਼ਮਾਂ ਨੇ ਅਕਤੂਬਰ 2025 ਦੇ ਵਿੱਚ ਦੱਸਿਆ ਕਿ ਜੁਲਾਈ 2023 ਤੋਂ ਜੁਲਾਈ 2025 ਤੱਕ ਦੇ ਡੀਏ ਏਰੀਅਰ ਪੈਂਡਿੰਗ ਹਨ, ਜਿਸ ਦੇ ਵਿੱਚ ਜਨਵਰੀ 2025 ਤੋਂ ਜੁਲਾਈ 2025 ਤੱਕ ਦੇ ਡੀਏ ਏਰੀਅਰ ਸ਼ਾਮਿਲ ਹੈ। ਕੇਂਦਰ ਦੇ ਮੁਲਾਜ਼ਮਾਂ ਨੂੰ 56% ਜਦਕਿ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ 42% ਡੀਏ ਮਿਲ ਰਿਹਾ ਹੈ, ਜਿਸ ਦੇ ਨਾਲ ਮੁਲਾਜ਼ਮਾਂ ਨੂੰ ਕਰੋੜਾਂ ਰੁਪਏ ਦਾ ਜਿਹੜਾ ਨੁਕਸਾਨ ਹੋਇਆ ਹੈ। ਇਸ ਤੋਂ ਬਿਨਾਂ ਪੰਜਾਬ ਦੇ ਮੁਲਾਜ਼ਮਾਂ ਨੂੰ ਜੋ ਪਹਿਲਾਂ 5% ਪੇਂਡੂ ਭੱਤਾ ਮਿਲਦਾ ਸੀ, ਉਹ ਵੀ ਜਿਹੜੀ ਪਿਛਲੀ ਸਰਕਾਰ ਦੇ ਸਮੇਂ ਤੋਂ ਬੰਦ ਹੈ।
ਉਹ ਇਸ ਜਿਹੜੀ ਆਪ ਸਰਕਾਰ ਨੇ ਬਿਲਕੁਲ ਵੀ ਜਿਹੜੀ ਨਹੀਂ ਦਿੱਤਾ। ਸੋ ਦੋਸਤੋ, ਜਿਹੜਾ ਪੰਜਾਬ ਸਰਕਾਰ ਦੇ ਜਿਹੜੇ ਵਿੱਤੀ ਹਾਲਾਤ ਜਿਹੜੇ ਕਮਜ਼ੋਰ ਹੈ, ਰਾਜ ਦਾ ਜਿਹੜਾ ਕਰਜ਼ਾ 3 ਲੱਖ ਕਰੋੜ ਰੁਪਏ ਤੋਂ ਵੱਧ ਹੈ ਅਤੇ ਆਮਦਨੀ ਘੱਟ ਹੋਣ ਦੇ ਕਾਰਨ ਸੈਲਰੀਆਂ ਅਤੇ ਪੈਨਸ਼ਨ ਦੇ ਖਰਚ ਜਿਹੜੇ ਵੱਧ ਗਿਆ ਹੈ। AAP ਸਰਕਾਰ ਨੇ ਅਕਸਰ ਕਿਹਾ ਹੈ ਕਿ ਵਿੱਤੀ ਸੰਕਟ ਦੇ ਕਾਰਨ ਪੁਰਾਣੇ ਏਰੀਅਰ ਅਦਾ ਕਰਨਾ ਮੁਸ਼ਕਿਲ ਹੈ। 2025 ਦੇ ਵਿੱਚ ਕੇਂਦਰ ਸਰਕਾਰ ਨੇ ਜਨਵਰੀ ਤੋਂ 55%, ਜੁਲਾਈ ਤੋਂ 58% ਡੀਏ ਵਧਾਇਆ, ਪਰ ਪੰਜਾਬ ਨੇ ਇਸ ਨੂੰ ਨਹੀਂ ਅਪਣਾਇਆ। ਦੀ ਬਜਾਏ ਸਰਕਾਰ ਨੇ ਕੱਚੇ ਮੁਲਾਜ਼ਮ ਲੀਵ ਅਲਾਉਂਸ ਵਰਗੇ ਵਿਕਲਪਾਂ 'ਤੇ ਧਿਆਨ ਦਿੱਤਾ, ਪਰ ਇਹ ਵੀ 2024 ਦੇ ਵਿੱਚ ਆਖਰੀ ਵਾਰ ਜਾਰੀ ਹੋਇਆ। ਅਗਸਤ 2025 ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਰਕਾਰ ਨੂੰ ਪੈਂਡਿੰਗ ਡੀਏ ਏਰੀਅਰ ਜਾਰੀ ਕਰਨ ਦਾ ਹੁਕਮ ਦਿੱਤਾ, ਜਿਸ ਦੇ ਵਿੱਚ ਜਨਵਰੀ 2025 ਤੋਂ 55% ਡੀਏ ਵੀ ਸ਼ਾਮਿਲ ਸੀ, ਪਰ ਸਰਕਾਰ ਨੇ ਇਸ ਤੇ ਅਮਲ ਨਹੀਂ ਕੀਤਾ। ਅਕਤੂਬਰ 2025 ਦੇ ਵਿੱਚ ਰਿਟਾਇਰਡ ਮੁਲਾਜ਼ਮਾਂ ਨੇ ਦੀਵਾਲੀ ਤੋਂ ਪਹਿਲਾਂ 6% ਪੈਂਡਿੰਗ ਡੀਏ ਮੰਗਿਆ, ਪਰ ਉਹ ਵੀ ਨਹੀਂ ਮਿਲਿਆ। PCLA ਅਤੇ ਹੋਰ ਯੂਨੀਅਨ ਨੇ ਜਿਹੜਾ ਕਿ ਅਕਤੂਬਰ ਦੇ ਵਿੱਚ ਚਿੱਠੀਆਂ ਲਿਖੀਆਂ ਕਿ ਡੀਏ ਨਹੀਂ ਜਾਰੀ ਹੋਇਆ, ਜਿਸ ਦੇ ਨਾਲ ਮੁਲਾਜ਼ਮਾਂ ਦੇ ਵਿੱਚ ਜਿਹੜਾ ਗੁੱਸਾ ਵੱਧ ਗਿਆ। ਫੇਸਬੁੱਕ ਅਤੇ ਸੋਸ਼ਲ ਮੀਡੀਆ ਤੇ ਮੁਲਾਜ਼ਮਾਂ ਨੇ ਆਪਣੀਆਂ ਨਿਰਾਸ਼ਾ ਜ਼ਾਹਿਰ ਕੀਤੀ ਅਤੇ ਕਈ ਪ੍ਰਦਰਸ਼ਨ ਵੀ ਹੋਏ। ਇਸ ਦੇ ਨਾਲ ਮੁਲਾਜ਼ਮਾਂ ਦੀ ਆਰਥਿਕ ਹਾਲਾਤ ਜਿਹੜੇ ਖਰਾਬ ਹੋਈ ਹੈ। ਮਹਿੰਗਾਈ ਦਰ 2025 ਦੇ ਵਿੱਚ ਔਸਤ ਜਿਹੜੀ ਹੈ 5 ਤੋਂ 6% ਰਹੀ ਹੈ, ਪਰ ਬਿਨਾਂ ਜਿਹੜਾ ਹੈ ਡੀਏ ਵਧਾਏ ਮੁਲਾਜ਼ਮਾਂ ਨੂੰ ਨੁਕਸਾਨ ਹੋਇਆ। ਗੁਆਂਢੀ ਰਾਜ ਜਿਵੇਂ ਕਿ ਹਰਿਆਣਾ ਅਤੇ ਹਿਮਾਚਲ ਵਿੱਚ 2025 ਦੇ ਵਿੱਚ ਡੀਏ ਵਧਾਇਆ ਗਿਆ। ਹਿਮਾਚਲ ਨੇ ਅਕਤੂਬਰ ਦੇ ਵਿੱਚ 3% ਵਧਾਇਆ ਜਿਹੜੀ ਹੈ ਕੀਤੀ ਹੈ ਅਤੇ ਏਰੀਅਰ ਵੀ ਅਦਾ ਕੀਤਾ ਹੈ। ਪੰਜਾਬ ਦੇ ਵਿੱਚ ਇਹ ਨਾ ਹੋਣਾ ਸਰਕਾਰੀ ਨੀਤੀ ਅਤੇ ਸਵਾਲ ਖੜ੍ਹਾ ਕਰਦਾ ਹੈ। ਮਾਹਿਰਾਂ ਦੇ ਮੁਤਾਬਿਕ ਇਹ ਵਿੱਤੀ ਜਿਹੜੀ ਹੈ ਦੇ ਕਾਰਨ, ਜਿਸ ਦੇ ਵਿੱਚ ਖੇਤੀ ਕਰਜ਼ਾ ਮਾਫੀ ਅਤੇ ਮੁਫਤ ਬਿਜਲੀ ਜਿਹੜੇ ਵਰਗੀਆਂ ਯੋਜਨਾਵਾਂ ਨੇ ਜਿਹੜੇ ਖਰਚੇ ਤੇ ਜਿਹੜਾ ਹੈ ਬੋਝ ਵਧਾਇਆ ਹੈ। ਇਹ ਖਬਰ ਨਾ ਸਿਰਫ ਮੁਲਾਜ਼ਮਾਂ ਦੀ ਦਰਦਨਾਕ ਕਹਾਣੀ ਹੈ, ਸਗੋਂ ਪੰਜਾਬ ਦੇ ਭਵਿੱਖ ਦੀ ਲਈ ਚੇਤਾਵਨੀ ਵੀ ਹੈ ਕਿ 2026 ਦੇ ਵਿੱਚ ਰਾਹਤ ਮਿਲੇਗੀ। ਮੁਲਾਜ਼ਮ ਯੂਨੀਅਨ ਨੇ ਨਵੇਂ ਸਾਲ ਦੇ ਵਿੱਚ ਅੰਦੋਲਨ ਦੀ ਜਿਹੜੀ ਹੈ ਸੰਘਰਸ਼ ਦੀ ਜਿਹੜੀ ਚੇਤਾਵਨੀ ਦਿੱਤੀ ਹੈ। ਸਰਕਾਰ ਨੂੰ ਇਸ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ, ਨਹੀਂ ਤਾਂ ਰਾਜ ਦੀ ਜਿਹੜਾ ਹੈ ਵਿਕਾਸ ਯਾਤਰਾ ਰੁਕ ਜਾਵੇਗੀ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਆਪ ਸਭ ਦਾ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ।